ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਹਾਂ। ਦੇਖੋ ਅੱਜ ਵੀ ਪਾਈ ਕੋਈ ਛੇ ਸੱਤ ਲਗਭਗ ਗਾਵਾਂ ਸੇਲ ਆ। ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੰਧੂ ਸਾਹਿਬ ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ, ਬਹੁਤ ਵਧੀਆ। ਐ ਚੱਲੀ ਜਾਂਦਾ ਵਧੀਆ, ਵਿਕਦੀਆਂ ਜਾਂਦੀਆਂ ਜੀ।
ਸੰਧੂ ਸਾਹਿਬ ਮੈਨੂੰ ਲੱਗਦਾ ਪੁਰਾਣੇ ਰੂਪ 'ਚ ਆਈ ਜਾਂਦੇ ਆ, ਦਾੜੀ ਦੂੜੀ ਰੱਖਦੇ ਆ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਦਾੜੀ ਸੀ ਤੁਹਾਡੇ ਨਾਲ, ਕੇਸ ਰੱਖੇ ਸੀ ਪਹਿਲਾਂ?
ਨਹੀਂ, ਪਹਿਲਾਂ ਕੇਸ ਨਹੀਂ ਰੱਖੇ, ਹੁਣ ਹੀ ਸ਼ੁਰੂ ਕੀਤੇ।
ਅੱਛਾ, ਸਿਆਣੇ ਹੀ ਬਣਦੇ
ਚਲੋ
ਬੰਨਾ ਪੈਂਦਾ ਗੁਰੂ ਸਮੇਂ ਦਾ।
ਸਮੇਂ ਨਾਲ ਸਮੇਂ ਨਾਲ ਸਭ ਕੁਝ ਕਰਨਾ ਪੈਂਦਾ, ਐਵੇਂ ਕਹਿ ਦਈਏ।
ਸਹੀ ਗੱਲ। ਹੋਰ ਸੁਣਾਓ ਜੀ?
ਸਮੇਂ ਨਾਲ ਕੱਲ ਨੂੰ ਤੁਹਾਨੂੰ ਵੀ ਕਰਨਾ ਪੈਣਾ।
ਕਰਨਾ ਪੈਣਾ। ਹੋਰ ਸੁਣਾਓ ਸੰਧੂ ਸਾਹਿਬ, ਵਧੀਆ ਚੱਲ ਰਿਹਾ ਕੰਮ?
ਬਾ ਵਧੀਆ ਸੰਦੀਪ, ਵਧੀਆ ਜੀ, ਐ ਵਧੀਆ ਚੱਲੀ ਜਾਂਦਾ। ਐਵੇਂ ਜਿਆਦੀਆਂ ਤੇ ਫੜ ਲਓ ਫੜ ਲਓ ਵਾਲੀ ਤੇ ਗੱਲ ਹੈਗੀ ਨਹੀਂ, ਐਵੇਂ ਸਿੱਧੀ ਗੱਲ।
ਆ ਬਿਲਕੁਲ ਬਿਲਕੁਲ
ਸਾਰੇ ਸਾਡੇ ਵਰਗੇ ਕੰਮਾਂ ਕਾਰਾਂ 'ਚ ਰੁੱਝੇ ਆ ਜੀ, ਕਿਸੇ ਦੀ ਵੱਧ ਵਿਕਦੀ ਘੱਟ ਵਿਕਦੀ, ਚਲੋ ਆਪੋ ਆਪਣੀਆਂ ਵੇਚੀ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਬਸ ਜੀ ਬਸ। ਤੇ ਬਾਈ ਜੀ ਕਿੰਨੇ ਅੱਜ ਫਿਰ?
ਅੱਜ ਪੰਜ ਪਾਵਾਂਗੇ ਸੰਦੀਪ ਜੀ,
ਚਲੋ ਦੱਸੋ ਫਿਰ ਤਾਜ਼ੀਆਂ ਬੱਚੇ।
ਪੰਜੇ ਤਾਜ਼ੀਆਂ। ਇੱਕ ਦਾ ਬੱਚਾ ਨਹੀਂ ਆਇਆ, ਇੱਕ ਦਾ ਮਰ ਗਿਆ ਵਾ।
ਹਾਂਜੀ
ਸੰਦੀਪ ਜੀ, ਆ ਪਰਸੋਂ ਦੀ ਸੂਈ ਆ ਵੈੜ, ਇਹਦੇ ਕੋਲ ਇਸ ਟਾਈਮ ਪੰਦਰਾਂ ਸੋਲਾਂ ਕਿਲੋ ਬੋਲੀ, ਕੋਈ ਮਿੰਟ ਤੇ ਲੈ ਜੇ।
ਹਾਂਜੀ।
ਦੂਜਾ ਸੂਆ ਵੈੜ ਆ, ਪੰਦਰਾਂ ਸੋਲਾਂ ਕਿਲੋ, ਮੂੰਹ ਦੀ ਛੇ ਦੰਦ ਹੋਊਗੀ ਪਿਓਰ।
ਅੱਛਾ, ਪੰਦਰਾਂ ਸੋਲਾਂ ਕਿਲੋ। ਲਓ ਜੀ ਪੰਦਰਾਂ ਸੋਲਾਂ ਕਿਲੋ। ਵਾਹ, ਸੋਹਣੀ ਬੈੜ ਦੇਖੋ, ਲੇਵਾ ਲੂਆ ਵਾਹ। ਚੁਆਈ ਜੀ ਸੰਧੂ ਸਾਹਿਬ ਬਿਲਕੁਲ ਵਧੀਆ।
ਚਵਾਈ ਤੇ
ਬੈੜ ਦਾ ਕੱਦ ਕੱਦ ਬਹੁਤ ਆ।
ਸੰਦੀਪ ਜੀ ਉਹਨਾਂ ਘਰੋਂ ਹੀ ਨੇ ਕੱਢੀ ਵੈੜ, ਐ ਠੰਡੀ ਸੀਲਾ, ਵੰਗਾ ਪਾਓ ਨਾ ਪਾਓ, ਬਿਨਾ ਵੰਗੇ ਤੋਂ ਚੋਵੋ।
ਨੇੜੇ ਰੱਖੋ। ਹਾਂਜੀ ਹਾਂਜੀ ਸੰਧੂ ਸਾਹਿਬ ਬੋਲੋ।
ਹਾਂਜੀ, ਮੁੱਲ ਤੇ ਸੰਦੀਪ ਜੀ ਪਚਾਸੀ ਨੱਬੇ ਜੋ ਚੱਲਦਾ ਪਿਆ,
ਇੱਕੋ ਹੀ ਗੱਲ,
ਪੈਂਹਠ ਦੀ ਦੇ ਦਈਏ।
ਸੱਠ ਹਜ਼ਾਰ ਦੀ,
ਯੈਸ ਨੋ ਹੋ ਜੂਗੀ, ਦੋ ਹਜ਼ਾਰ ਛੋਟ ਹੋਰ ਕਰ ਦਾਂਗੇ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੇ ਬੈੜ ਵੇਲੋ, ਪੂਰੀ ਸੋਹਣੀ ਬੈੜ, ਬਿਲਕੁਲ ਜੈਡ ਬਲੈਕ ਕਾਲੀ ਸ਼ਾਹ।
ਪਰ ਵੈੜ ਵੇਖੋ, ਕਾਲੀ ਸ਼ਾਹ ਤੁਰਦੀ ਵੇਖੋ, ਜਿਵੇਂ ਵਿੱਚ ਘੋੜੀ ਤੁਰਦੀ ਹੁੰਦੀ ਕਾਲੀ।
ਹਾਂ ਹਾਂ ਬਿਲਕੁਲ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਜਾਣ ਦੋ, ਜਾਣ ਦੋ, ਜਾਣ ਦੋ, ਫਾੜੀ ਲਓ, ਫਾੜੀ।
ਬਾਕੀ ਬਾਕੀ ਤੁਸੀਂ ਦੂਜੇ ਨੰਬਰ ਤੇ ਵੀ ਤਾਜੀ ਸੂਈ ਆ,
ਹਾਂਜੀ, ਮੈਂ ਤਾਂ ਗੱਲ ਬੱਚਾ ਮਗਰ ਆ ਗਿਆ,
ਮਗਰ ਬੱਚਾ ਜੀ।
ਬੱਚਾ ਆ ਗਿਆ ਜੀ ਮਗਰ।
ਤਸੱਲੀਆਂ ਪਾਈਆਂ ਇੱਕ ਪੈਰੀ ਖਲੋਤੀ ਆ, ਮਗਰ ਬੱਚਾ ਜੀ।
ਚਲੋ ਅਠਵੰਜਾ ਹਜ਼ਾਰ ਰੁਪਏ।
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਸੰਦੀਪ ਜੀ, ਐ ਕੋਈ ਰਮਾਨ ਨਾਲ ਤਸੱਲੀ ਕਰੇ ਆਪਣੀ।
ਨਹੀਂ ਠੀਕ, ਉਹ ਥੋੜਾ ਘੱਟ ਜੀ ਕਰ ਜੀ।
ਹਾਂਜੀ,
ਹਾਂ ਆਹ ਜੀ।
ਇਹ ਵੀ ਸੰਦੀਪ ਤੀਜਾ ਸੂਆ ਸੂਈ ਜੇ ਨੂੰ ਪੰਜ ਤੋਂ ਛੇ ਦਿਨ ਹੋ ਗਏ ਜੇ।
ਹਾਂ
ਜੇ ਕਹਿਣਾ ਮਿਲਣਾ ਹੋਵੇ ਤੇ ਬਾਈ ਕਿਲੋ, ਜੇ ਜਿੱਦਾਂ ਮਰਜ਼ੀ ਕਹੇ ਜੇ ਚੌਵੀ ਕਹਿ ਦਈਏ ਪੰਜੀ ਕਿਲੋ, ਵੀਹ ਤੋਂ ਪਲੱਸ ਬਾਈ ਕਿਲੋ ਇਸ ਟਾਈਮ ਬੋਲਾ ਲਾ ਲੇ, ਦੁੱਧ ਲਾ ਲੇ।
ਲਓ ਜੀ ਵੀਹ ਤੋਂ ਪਲੱਸ ਹੀ ਹੈ ਜੀ, ਚਾਰ ਪੰਜ ਦਿਨ ਸੂਈ ਆ।
ਚਾਰ ਪੰਜ ਦਿਨ ਦੀ ਸੂਈ ਆ।
ਤੇ ਦੇਖੋ ਬੈੜ ਵੀ ਬਹੁਤ ਟੌਪ ਦੀ ਆ, ਚੰਗੇ ਥਾਲੇ ਬੈੜ।
ਹਾਂਜੀ,
ਠੀਕ ਆ, ਨਹੀਂ ਠੀਕ ਹੈ ਫਿਰ। ਬੱਚਾ ਮਗਰ ਸੰਧੂ ਇਹਦੇ
ਬੱਚਾ ਇਹਦੇ ਮਗਰ ਬੱਚਾ ਜੀ ਸੰਦੀਪ ਜੀ।
ਇਹਦੇ ਮਗਰ ਬੱਚੇ ਹੈ ਜੀ।
ਹਾਂਜੀ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਐ ਠੰਡੀ ਸੀਲ, ਇੱਥੇ ਬਹਿ ਕੇ ਭਾਵੇਂ ਕੋਈ ਚੋਲੇ।
ਹਾਂਜੀ, ਬੋਲੋ।
ਮੁੱਲ ਸੰਦੀਪ ਜੀ ਪੰਜੀ ਕਿਲੋ ਦੀ ਗਾਰੰਟੀ ਆ, ਇਸ ਟਾਈਮ ਬਾਈ ਕਿਲੋ ਹੋਊਗਾ ਇਹਦੇ ਕੋਲ। ਮੁੱਲ ਪਚਾਨਵੇਂ ਕਰੀਏ, ਨੱਬੇ ਕਰੀਏ, ਅੱਸੀ ਹਜ਼ਾਰ ਦੀ ਦੇ ਦਿਆਂਗੇ।
ਸੱਤਰ ਦੀ।
ਹਾਂ ਨਾ ਹੋ ਜਾਊਗੀ ਜੀ।
ਬਸ ਠੀਕ ਹੈ, ਚੱਲਣ ਦਿਓ।
ਜੋ ਤੁਸੀਂ ਕਹਿੰਦੇ ਸੱਤਰ ਹਜ਼ਾਰ ਦੀ, ਹਾਂ ਨਾ ਯੈਸ ਨੋ ਸੱਤਰ ਦੀ ਹੋ।
ਬਸ ਠੀਕ, ਬਾ ਵਧੀਆ, ਚੱਲਣ ਦਿਓ। ਕਰ ਦੇਣਗੇ ਮੌਕੇ ਹੋਰ ਕਰ ਦੇਣਗੇ ਮਾਨਦਾਨ ਤੁਹਾਡਾ
ਕੋਈ ਆਏ ਕਹਿੰਦਾ ਮਾਨਤਾ ਹੋ ਜੂ ਸੰਦੀਪ ਜੀ, ਹੋ ਜੂਗਾ, ਹੋ ਜੂਗਾ।
ਹੋ ਜੂਗਾ, ਹੋ ਜੂਗਾ, ਬਿਲਕੁਲ ਬਿਲਕੁਲ। ਆ ਸੰਧੂ ਸਾਹਿਬ।
ਇਹ ਕੋਲ ਗਿਆਰਾਂ ਕਿਲੋ ਦੁੱਧ ਜੇ, ਗਿਆਰਾਂ ਕਿਲੋ ਦੁੱਧ ਹੈ, ਪਰ ਇਹਦਾ ਬੱਚਾ ਮਰ ਗਿਆ ਜੀ, ਇੱਥੇ ਪਿਆ ਬੱਚਾ ਮਰ ਗਿਆ ਜੀ।
ਹਾਂਜੀ, ਅੱਛਾ, ਬੱਚਾ ਮਰ ਗਿਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਸੰਦੀਪ ਪੰਦਰਾਂ ਕੁ ਦਿਨ ਹੋ ਗਏ,
ਪੰਦਰਾਂ ਦਿਨ ਹੋ ਗਏ। ਲੋ ਜੀ, ਬੱਚਾ ਮਰ ਚੁੱਕਿਆ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਤੇ ਇਹ ਵੀ ਦੇਖ ਲਓ।
ਪਰ ਆਈ ਇੱਕ ਅੱਧੇ ਦਿਨ ਚ ਦੁੱਧ ਤੇਰਾਂ ਚੌਦਾਂ ਕਿਲੋ ਕਰ ਦੂਗੀ।
ਠੀਕ ਆ।
ਬਾਕੀ ਠੰਡੀ ਸੀਲ ਹੈ ਵੀ,
ਹੂੰ ਹੂੰ
ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ,
ਜਿੱਡੀ ਵੈੜ ਆ ਸੀ, ਮੁੱਲ ਦੇ ਭਾਵੇਂ ਪੰਤਾਲੀ ਵੀ ਆ, ਬੱਤੀ ਹਜ਼ਾਰ ਦੀ ਦੇ ਦਾਂਗੇ, ਤੀਹ ਦੀ ਦੇ ਦਾਂਗੇ।
ਠੀਕ। ਅਠਾਈ ਹਜ਼ਾਰ ਦੀ।
ਯੈਸ ਨੋ ਹੋ ਜਾਊਗੀ ਅਠਾਈ ਦੀ, ਅਠਾਈ ਹਜ਼ਾਰ ਦੀ ਹੋ ਜਾਊਗੀ।
ਚਲੋ ਜਾਣ ਦੋ। ਆਈਏ ਯੈਸ ਨੋ।
ਪਰ ਸੰਦੀਪ ਜੀ ਦੁੱਧ ਦਸ ਕਿਲੋ ਤੋਂ ਬਾਹਰ ਹੋਊਗਾ ਜਿੱਡੀ ਵੈੜ ਆ।
ਆ ਠੀਕ ਆ, ਜਾਣ ਦੋ, ਜਾਣ ਦੋ।
ਅਠਾਈ ਹਜ਼ਾਰ ਦੀ ਤਦ ਕਿਉਂਕਿ ਬੱਚਾ ਮਰ ਗਿਆ ਇਸ ਕਰਕੇ।
ਬਿਲਕੁਲ ਬਿਲਕੁਲ ਜੀ ਭਾਜੀ, ਬਿਲਕੁਲ। ਬੱਚਾ ਮਰ ਗਿਆ।
ਇਹ
ਹਾਂ,
ਜੇ ਮੁਨਾਫੇ ਅਸੀਂ ਲੈਣੇ ਆ, ਘਟਾਉਣੇ ਵੀ ਸਾਨੂੰ ਹੀ ਪੈਣੇ ਆ।
ਆ ਉਹ ਘੱਟ ਪੈਣੀ ਹੈ ਕਿ ਨਹੀਂ?
ਹਾਂਜੀ,
ਲਓ ਜੀ, ਜਰਸੀ ਆ ਗਏ ਦੋ ਹੁਣ। ਇਹ ਵੀ ਤਾਜ਼ੀਆਂ ਸੰਧੂ ਸਾਹਿਬ।
ਇਹ ਸੰਦੀਪ ਜੀ ਇਹਦਾ ਬੱਚਾ ਨਹੀਂ ਹੈਗਾ, ਵੈੜ ਦਾ ਮਰਿਆ ਜੇ।
ਅਜਿੰਦਾ
ਹਾਂ, ਦੁੱਧ ਤੇਰਾਂ ਕਿਲੋ ਹੋਊਗਾ।
ਕੋਈ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ।
ਉਹ ਤੇ ਦਸਾਂ ਦਿਨਾਂ ਦੀ ਕਹਿੰਦੀ, ਆਪਾਂ ਨਹੀਂ ਕੋਈ ਗਰੰਟੀ ਦਿੰਦੇ,
ਬਸ ਬਸ ਠੀਕ ਆ।
ਕਿਉਂਕਿ ਕਿਸੇ ਦੇ ਘਰ ਸੰਦੀਪ ਜੀ ਜਾ ਕੇ ਬੋਲ ਪੈਂਦੀ ਨਾ ਜੋ ਡੰਗਰ, ਉਦੋਂ ਦਸ ਦਿਨ ਦੀ ਉਡੀਕਦੇ ਆ ਵੀ ਦਸ ਦਿਨ ਕਿਹਾ ਸੀ।
ਹਾਂਜੀ, ਹਾਂ,
ਅਸੀਂ ਵੀ ਇਦਾਂ ਲਿਆਂਦੀ ਆ, ਅਸੀਂ ਕਿਉਂ ਕਹਿ ਦਈਏ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਐ ਠੰਡੀ ਸੀਲ ਆ, ਜਿੱਦਾਂ ਮਰਜ਼ੀ ਕੋਈ ਬਹਿ ਕੇ ਚੋਵੇ।
ਹੂੰ, ਹਾਂਜੀ।
ਦੁੱਧ ਤੇਰਾਂ ਕਿਲੋ ਜੇ। ਬਾਕੀ ਜਰਸੀ ਮੰਗਦੇ ਬਹੁਤ ਜਾਣੇ, ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਚਾਲੀ ਹਜ਼ਾਰ ਦੇ।
ਪੈਂਤੀ ਹਜ਼ਾਰ ਦੀ।
ਵਾਹ, ਠੀਕ ਹੈ ਫਿਰ।
ਬੱਤੀ ਹਜ਼ਾਰ ਦੀ ਯੈਸ ਨੋ ਹੋਣੀ ਜੇ।
ਲਓ ਵੇ ਰੇਟ ਵੇਖ ਲਓ ਬਾਈ ਦਾ, ਕਿੰਨਾ ਕੁ ਦੁੱਧ ਆ ਤੇ ਵੀ ਚੈੱਕ ਕਰ ਲਓ ਕਰੋ ਜਣ ਬਿਲਕੁਲ।
ਦੁੱਧ ਤੇਰਾਂ ਕਿਲੋ ਜੇ।
ਹੁਣ ਇਹ ਨਹੀਂ ਪਤਾ ਕਿਹੜੇ ਟਾਈਮ ਸੂਈ ਆ, ਮਹੀਨੇ ਕਿ ਦੋ ਮਹੀਨਿਆਂ ਦੀ, ਹਨਾ ਜੀ?
ਬਿਲਕੁਲ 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 ਸੰਦੀਪ, ਮਹੀਨੇ ਤੋਂ ਵੱਧ ਵੀ ਹੋ ਸਕਦੀ, ਘੱਟ ਵੀ ਹੋ ਸਕਦੀ, ਇਹਦੀ ਕੋਈ ਨਹੀਂ ਆਪਾਂ ਕਹਿ ਸਕਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਤੇ ਸੰਧੂ ਸਾਹਿਬ, ਆਹ ਫਿਰ
ਇਹ ਸੰਦੀਪ ਜੀ ਉਹ ਵੱਛੀ ਜੇ ਪੰਦਰਾਂ ਕੁ ਦਿਨਾਂ ਦੀ ਸੂਈ, ਉਹ ਪਰਲੀ ਵੱਛੀ ਹੈ।
ਕਿਹੜੀ? ਉਹ ਪਰਲੀ। ਠੀਕ ਹੈ।
ਇੱਕ ਦੁੱਧ ਗਿਆਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਦੁੱਧ ਹੋਊਗਾ, ਇਹ ਜਰਸੀ ਗਾਂ ਜੇ।
ਗਿਆਰਾਂ ਕਿਲੋ ਦੁੱਧ ਦੀ ਚੁਆਈ ਵਧੀਆ।
ਦਵਾਈ ਦੇ
ਬਸ ਠੀਕ।
ਦਵਾਈ ਨਹੀਂ ਮਾੜੀ ਲੈਣੀ, ਦੁੱਧ ਪੰਜ ਕਿਲੋ ਘੱਟ ਲਵੇਗੇ।
ਬਿਲਕੁਲ ਬਿਲਕੁਲ। ਲਾਸਟ ਵੀ ਆ।
ਲਾਸਟ ਪੀਸ
ਬੋਲੋ।
ਇਹ ਤੇ ਜੋ ਮਰਜ਼ੀ ਕਰੀਏ, ਪੈਂਤੀ ਹਜ਼ਾਰ ਦੀ ਦੇ ਦਈਏ।
ਪੂਰੀ ਬੱਤੀ ਹਜ਼ਾਰ
ਹੋਰ ਥੱਲੇ ਅਠਾਈ ਹਜ਼ਾਰ ਦੀ, ਸਤਾਈ ਹਜ਼ਾਰ ਦੀ ਯੈਸ ਨੋ ਹੋਣੀ ਜੇ।
ਜਾਣ ਦੋ, ਠੀਕ। ਬਸ ਠੀਕ ਆ, ਚੱਲਣ ਤੋਂ ਕਰਾਂ। ਲਓ ਜੀ, ਵੇਖ ਲਓ ਹੁਣ।
ਦੋ ਹਜ਼ਾਰ ਛੱਡ ਦਾਂਗੇ,
ਪੱਚੀ ਹਜ਼ਾਰ ਦੀ ਜਾਣ ਦੀ ਯਾਰ, ਪੱਚੀ ਹਜ਼ਾਰ ਦੀ ਬਿਲਕੁਲ ਭਾਅ ਮੁਫਤ ਵਾਲੀ ਆ।
ਚਲੋ ਦੇ ਦਾਂਗੇ।
ਉਹ ਤੁਸੀਂ ਆਪ ਹੀ
ਅੱਜ ਇਹ ਮੈਂ ਵੇਚਣ ਵਾਲੀ ਗੱਲ ਕੀਤੀ ਸੰਦੀਪ ਜੀ।
ਬਸ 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 ਉਹਨਾਂ ਨੇ ਮੇਲਾ ਮੁਲਾ ਵੇਖਣਾ ਕਰੀ।
ਬਿਲਕੁਲ ਬਿਲਕੁਲ, ਇਹ ਮੇਲੇ ਤੇ ਜਾ
ਤੇ ਮੇਰਾ ਵੀ ਵੇਖੋ ਪੰਜ ਬੈੜਾ, ਆਓ ਇੱਥੇ ਚੁਆਈ ਕਰੋ, ਪਾਸ ਕਰੋ, ਤਸੱਲੀ ਕਰੋ ਭਾਣਾ।
ਆਪਣੀ ਦੋ ਟਾਈਮ ਤਸੱਲੀ ਕਰੇ ਸੰਦੀਪ ਜੀ, ਜਦੋਂ ਪੈਸੇ ਦੇਣੇ ਇਹ 'ਚ ਕਿਹੜੀ ਗੱਲ ਆ?
ਬਸ ਜੀ, ਬਸ ਬਸ।
ਜਦੋਂ ਆਪਾਂ ਪੈਸੇ ਦੇਣੇ ਆ ਤਸੱਲੀਆਂ ਕਰੋ। ਹਾਂ, ਲਾਮਾਂਗੇ ਦੇਣਾ ਕਿਸੇ ਨੂੰ।
ਬਿਲਕੁਲ ਜੀ। ਚਲੋ ਬੋਲੋ ਜੀ ਨੰਬਰ।
ਨਾਂ ਸੁੱਖ ਸੰਧੂ ਹੈ ਜੀ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਓਕੇ।